ਸਿੱਖਿਆ ਕ੍ਰਾਂਤੀ ਤਿੰਨ ਸਾਲ ਪਹਿਲਾਂ ਜਦੋਂ ਪੰਜਾਬ 'ਚ ਲੋਕਾਂ ਨੇ ਬੜੇ ਚਾਅ ਦੇ ਨਾਲ ਸਰਕਾਰ ਬਣਾਈ, ਤਾਂ ਸਭ ਤੋਂ ਪਹਿਲਾਂ ਸਾਡਾ ਫੋਕਸ ਸੀਗਾ ਸਿੱਖਿਆ ਕ੍ਰਾਂਤੀ ਦੇ ਉੱਤੇ, ਕਿਉਂਕਿ ਸਾਡਾ ਦਿੱਲੀ ਦੇ ਵਿੱਚ ਸਾਡੇ ਮਨੀਸ਼ ਸਿਸੋਦੀਆ ਜੀ ਜਿਹੜੇ ਡਿਪਟੀ ਸੀਐਮ ਦਿੱਲੀ ਸੀਗੇ ਔਰ ਉੱਥੇ ਦੇ ਐਜੂਕੇਸ਼ਨ ਮਿਨਿਸਟਰ ਸੀ, ਉੱਥੇ ਉਹਨਾਂ ਦਿੱਲੀ ਬਹੁਤ ਬੜੇ ਲੈਵਲ ਦੇ ਉੱਤੇ ਚੇਂਜ ਸਕੂਲਾਂ ਵਿੱਚ ਲੈ ਕੇ ਆਂਦੀ ਸੀ, ਤਾਂ ਕਿ ਜਿਹੜਾ ਮੱਧਮ ਵਰਗ ਜਾਂ ਗਰੀਬ ਵਰਗ ਹੈ ਜਿਹੜਾ ਫੀਸ ਨਹੀਂ ਭਰ ਸਕਦਾ, ਉਹਨਾਂ ਦੇ ਬੱਚਿਆਂ ਨੂੰ ਉਹੀ ਚੀਜ਼ਾਂ ਮੁਹੱਈਆ ਕਰਾਈਆਂ ਜਾਣ ਜਿਹੜੀਆਂ ਇੱਕ ਵੱਡੇ ਪਬਲਿਕ ਸਕੂਲਾਂ ਦੇ ਵਿੱਚ ਹੁੰਦੀਆਂ। ਤੇ ਸਰਕਾਰ ਆਉਣ ਤੋਂ ਬਾਅਦ ਮਾਨਯੋਗ ਮੁੱਖ ਮੰਤਰੀ Bhagwant Mann ਜੀ ਨੇ ਇੱਧਰ ਨੂੰ ਕਦਮ ਚੱਕਿਆ, ਐਜੂਕੇਸ਼ਨ ਮਿਨਿਸਟਰ ਸਾਹਿਬ ਨੇ, ਔਰ ਅੱਜ ਪੰਜਾਬ 'ਚ ਸਿੱਖਿਆ ਕ੍ਰਾਂਤੀ ਦੇ ਅਧੀਨ ਅਸੀਂ ਸਾਰੇ ਸਕੂਲਾਂ ਦਾ ਵਿਜ਼ਿਟ ਕਰ ਰਹੇ ਹਾਂ। ਔਰ ਤਕਰੀਬਨ ਅੱਜ ਦੋ ਸਕੂਲ ਜਿਹੜੇ ਬਸੀ ਗੁਲਾਮ ਹੁਸੈਨ ਦੇ ਵਿੱਚ ਐਲੀਮੈਂਟਰੀ ਔਰ ਹਾਈ ਸਕੂਲ ਜਿਹੜਾ ਆ, ਇਹਨਾਂ ਦੋਨਾਂ ਦਾ ਤਕਰੀਬਨ ਪੈਂਤੀ ਲੱਖ ਰੁਪਏ ਦੀ ਲਾਗਤ ਨਾਲ ਕੰਮ ਹੋਇਆ। ਔਰ ਮੈਂ ਇਹ ਕਹਿ ਸਕਦਾ ਟੋਟਲ ਇਸ ਜ਼ਿਲ੍ਹੇ ਨੂੰ, ਹੁਸ਼ਿਆਰਪੁਰ ਜ਼ਿਲ੍ਹੇ ਨੂੰ ਹੁਣ ਤੱਕ ਤਿੰਨ ਸਾਲ ਦੇ ਵਿੱਚ ਘੱਟ ਤੋਂ ਘੱਟ ਪੰਜਾਹ ਕਰੋੜ ਰੁਪਏ ਦੇ ਉੱਤੇ ਹੀ ਰਾਸ਼ੀ ਆਈ ਹੈ ਸਾਰੇ ਸਕੂਲਾਂ ਨੂੰ। ਔਰ ਇਸ ਸਾਲ ਸਰਕਾਰ ਨੇ ਅਠਾਰਾਂ ਹਜ਼ਾਰ ਕਰੋੜ ਰੁਪਏ ਦੀ ਰਾਸ਼ੀ ਬਜਟ ਦੇ ਵਿੱਚ ਰੱਖੀ ਆ ਸਕੂਲਾਂ ਦੀ ਬਿਹਤਰੀ ਲਈ। ਇਹਦਾ ਮਤਲਬ ਹੈ ਸਾਡੇ ਕੋਲ ਸਤਾਰਾਂ ਹਜ਼ਾਰ ਦੇ ਸਾਢੇ ਸਤਾਰਾਂ ਹਜ਼ਾਰ ਸਕੂਲ ਹੈ, ਜਿਹਦੇ ਵਿੱਚ ਸਰਕਾਰ ਨੇ School of Eminence, School of Happiness ਇਹ ਦੋਨੋਂ ਖੋਲ੍ਹੇ ਆ ਔਰ ਸਾਡੇ ਸਟਾਫ ਨੂੰ ਬਾਹਰ ਫੋਰਨ 'ਚ ਭੇਜਿਆ ਉਹਨਾਂ ਨੂੰ, ਬਹੁਤ ਸਾਰੇ ਸਟਾਫ ਨੂੰ, ਤਾਂ ਕਿ ਉੱਥੇ ਦੀ ਐਜੂਕੇਸ਼ਨ ਦੇ ਵਿੱਚ ਵੀ ਦੇਖਿਆ ਜਾਵੇ ਸਾਡੀ ਐਜੂਕੇਸ਼ਨ ਦੇ ਨਾਲ ਕਿੱਦਾਂ ਮਿਲਿਆ ਜਾ ਸਕਦਾ, ਆਪਣੇ ਬੱਚਿਆਂ ਨੂੰ ਆਪਾਂ ਕਿੱਦਾਂ ਹੋਰ ਬਿਹਤਰ ਬਣਾ ਸਕਦੇ ਹਾਂ। ਸੋ ਮੈਂ ਬਹੁਤ ਬਹੁਤ ਸਾਰੇ ਪਿੰਡ ਦਾ, ਸਾਰੀ ਪੰਚਾਇਤ ਦਾ, ਮੇਰੇ ਨਾਲ ਸਾਡੇ ਸਰਪੰਚ ਸਾਹਿਬ ਖੜ੍ਹੇ ਆ, ਪੂਰਬ ਸਰਪੰਚ ਨਰਵੈਰ ਨੰਦੀ ਜੀ ਔਰ ਸਾਰੇ ਸਾਥੀ ਖੜ੍ਹੇ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਭ ਪੰਚਾਇਤ ਖੜ੍ਹੀ ਹੈ, ਸਰਪੰਚ ਸਾਹਿਬ ਖੜ੍ਹੇ ਆ, ਸਾਡੇ ਮੇਅਰ ਸਾਹਿਬ ਹੈ, ਸੀਨੀਅਰ ਡਿਪਟੀ ਮੇਅਰ ਸਾਹਿਬ, ਡਿਪਟੀ ਮੇਅਰ ਸਾਹਿਬ ਸਾਰੇ ਖੜ੍ਹੇ ਆ। ਮੈਂ ਸਾਰੇ ਇਲਾਕੇ ਦੇ ਪਤਵੰਤੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।